ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ, ਹੋਰ ਸੁਣਾਓ। ਤੇ ਅੱਜ ਵੀਡੀਓ ਬਣਾਉਣ ਦਾ ਮਨ ਸੀਗਾ, ਮੈਂ ਕਿਹਾ ਚਲੋ ਤੁਹਾਡੇ ਨਾਲ ਕਹਿੰਦੇ ਹੁੰਦੇ ਬਰੀਡਿੰਗ ਦੀਆਂ ਗੱਲਾਂ ਬਾਤਾਂ ਜੇ ਸਾਂਝੀਆਂ ਕਰਾਂਗੇ ਤਾਂ ਨਵੇਂ ਵੀ ਭਰਾ ਜਿਹੜੇ ਹੁੰਦੇ ਆ ਉਹਨਾਂ ਨੇ ਹੌਲੀ ਹੌਲੀ ਤਾਂ ਹੀ ਬਰੀਡਿੰਗ ਤੇ ਕੰਮ ਕਰਨਗੇ। ਜੇ ਆਪਾਂ ਨਾ ਦਿਖਾਵਾਂਗੇ ਤਾਂ ਉਹ ਵੀ ਭਰਾਵਾਂ ਨੂੰ ਜਿਹੜੇ ਨਵੇਂ ਆ ਉਹਨਾਂ ਨੂੰ ਸ਼ਾਇਦ ਲੱਗਦਾ ਹੁੰਦਾ ਵੀ ਨਹੀਂ ਯਾਰ ਵੀ ਮੱਝਾਂ ਇੱਦਾਂ ਹੀ ਭੱਜ ਜਾਂਦੀਆਂ ਹੁੰਦੀਆਂ ਹਨਾ। ਮੈਂ ਅੱਗੇ ਵੀ ਕੋਸ਼ਿਸ਼ ਕਰਦਾ ਰਹਿੰਦਾ ਵੀ ਤੁਹਾਨੂੰ ਲੈਬ ਜਿਹੜੀਆਂ ਚਵਾਈਆਂ ਡਰਾਈ ਵਾਲੀਆਂ ਵੀ ਆਪਾਂ ਦਿਖਾਈਏ।
ਹਾਂ,
ਆਜੋ ਆਪਾਂ ਜਿਹੜੀ ਅੱਜ ਗੱਲ ਕਰਦੇ ਆ ਪ੍ਰਦੀਪ ਸਿੰਘ ਵੀ ਜਿਹੜੀ ਨਾਗਣੀ ਦੀ ਧੀ ਹੈ, ਛੋਟੀ ਨਾਗਣੀ ਜਿਹਦਾ ਇੱਕ ਆਪਾਂ ਆਪਰੇਸ਼ਨ ਕਰਾਇਆ ਸੀ ਫਾਰਮ ਦਾ, ਤੇ ਸੂਣ ਤੋਂ ਬਾਅਦ ਹੁਣ ਇਹ ਖੜੀ ਹੈ ਅੱਜ ਇਹਦੇ ਸਹੀ ਇਹਦੇ ਵਿੱਚ ਇਹਨੇ ਦਸੰਬਰ ਦੀ ਇਹਨੇ 10 ਤਰੀਕ ਦੇ ਲਗਭਗ ਇਹਨੇ ਦਿਨ ਪੂਰੇ ਕਰਨੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ, ਵੀ 2-3 ਦਿਨ ਵੱਧ ਗਈ ਘੱਟ ਗਈ, ਕਹਿਣ ਦਾ ਭਾਵ ਅੱਜ ਵੀ ਇਹਨੂੰ ਸਹੀ 3 ਮਹੀਨਿਆਂ ਤੋਂ 8 ਦਿਨ ਘੱਟ ਹੈ ਇਹ।
ਠੀਕ ਹੈ ਜੀ,
ਠੀਕ ਹੈ, ਇਹਦਾ ਅੱਜ ਮੰਨ ਲਾ 8 ਦਿਨ ਘੱਟ ਹੈ ਤੇ ਅੱਜ 6ਵਾਂ ਕੁ ਦਿਨ ਹੋ ਗਿਆ, ਇਹਨਾਂ ਨੂੰ ਦਾਣਾ ਵੀ ਘਟਾਇਆ ਹੋਇਆ। ਪਹਿਲਾਂ 6 ਕਿਲੋ ਦਾਣਾ ਸੀ ਦਿਨ ਦਾ, ਹੁਣ 2 ਕਿਲੋ ਦਾਣਾ ਦਿਨ ਦਾ, ਕਿਲੋ ਕਿਲੋ ਦੋਨੇ ਟਾਈਮ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਤੇ ਗੱਲ ਆਪਾਂ ਬਰੀਡ ਦੀ ਕਰਦੇ, ਦੁੱਧ ਦੀ ਕਰਦੇ ਸੀ ਵੀ ਇਹਨਾਂ ਦੀ ਜਿਹੜੀ ਚਵਾਈ ਆ ਜਾਂ ਉਹ ਹੈ ਵੀ ਹੁਣ ਵੀ ਇਹ ਜਿੱਦਾਂ ਅਸੀਂ ਦਾਣਾ ਘਟਾਇਆ ਉਹਦੇ ਜਮਾ ਕੰਡੇ ਦੇ ਦੁੱਧ ਦੇਖਦੇ ਸੀ, ਉਦੋਂ ਐਵਰੇਜ ਜਿਹੜੀ ਦੁੱਧ ਦੀ ਸੀ ਇਹਦੀ ਡੇਲੀ ਦੀ 11.5 ਤੋਂ 12.25 ਕਿਲੋ ਦੇ ਵਿੱਚ ਸੀਗਾ। ਕਿਤੇ ਇੱਕ ਦਿਨ ਵੱਧ ਹੁੰਦਾ ਸੀ, ਇੱਕ ਦਿਨ ਕਿਤੇ ਘੱਟ ਹੁੰਦਾ ਸੀ, ਜਿਹੜੀ ਐਵਰੇਜ ਤੂੰ ਦੇਖ ਗੱਲ। ਤੇ ਹੁਣ ਦਾਣਾ ਬੰਦ ਕਰਤਾ, ਹੁਣ ਵੀ ਇਹਨਾਂ ਦਾ ਦੁੱਧ ਯਕੀਨਨ ਹੀ ਜੇ ਤੁਸੀਂ ਚੁੱਕ ਕੇ ਆਪਾਂ ਜੇ ਲੈਬ ਅੱਜ ਦਿਖਾ ਦਈਏ ਜਾਂ ਕੱਲ ਨੂੰ ਦਿਖਾ ਦਈਏ 2-4 ਦਿਨਾਂ ਨੂੰ ਵੀ ਜਿਵੇਂ ਆਪਣੇ ਕੋਲੇ, ਹਾਂ ਵੀ 10 ਕਿਲੋ ਤੋਂ ਹਜੇ ਵੀ ਬਾਹਰ ਹੈ, ਚਲ 8 ਮੰਨ ਲਾ ਵੀ 8-9 ਕਿਲੋ ਹੁਣ ਦਾਣਾ ਨਾਲੇ ਘਟਾਇਆ ਵਾ, 8-9 ਕਿਲੋ ਦੁੱਧ ਯਕੀਨਨ ਹੀ ਆ ਹੁਣ ਇਹਦੇ ਥੱਲੇ ਵੀ।
ਹੂੰ। 10 ਕਿੱਲੋ ਤੋਂ ਬਾਹਰ ਹੀ ਆ। ਹਾਂ, 8 ਮੰਨ ਨਾ ਘਟਾਇਆ ਹੋਇਆ।
ਇਹਦੇ ਵੀ ਇਰਾਦੇ ਹੈਗੇ ਆ ਵੀ ਹੁਣ ਆਪਾਂ ਦੇਖ ਚੱਡਾ ਜਮਾ ਆਪਦੀ ਮਾਂ ਵਰਗਾ, ਨਾਗਣੀ ਵਰਗਾ। ਆਪਣਾ ਮਸਲਾ ਵੀ ਜਿਵੇਂ ਹੁਣ ਗਾਵਾਂ, ਹੁਣ ਤੂੰ ਦੇਖ 8-10 ਕਿਲੋ ਤੂੰ ਆ, ਜਿੱਦੇ ਮੈਂ ਡਰਾਈ ਕਰਨ ਲੱਗਿਆ 12 ਕਿਲੋ ਤੋਂ ਡਰਾਈ ਹੋਣ ਲੱਗੀ 3 ਮਹੀਨੇ ਪਹਿਲਾਂ।
ਹਾਂ,
ਹੁਣ ਮੰਨ ਲਾ ਅੱਜ ਇਹਦਾ 8-10 ਕਿਲੋ ਦੁੱਧ ਵੀ ਛੱਡਣਾ ਮਤਲਬ ਐਂ ਲੱਗਦਾ ਹੁੰਦਾ ਵੀ ਬਹੁਤ ਹੈ, ਕਿਉਂਕਿ ਅੱਜ ਜਿਹੜਾ ਦੁੱਧ ਦੀ ਇਹਦੀ ਫੈਟ ਹੈ, ਫੈਟ ਇਹਨਾਂ ਦੀ 8.5 ਤੋਂ 9 ਹੈ। ਅੱਜ ਕਹਿਣ ਦਾ ਭਾਵ 65 ਰੁਪਏ ਤੋਂ 70 ਰੁਪਏ ਕਿਲੋ ਦੁੱਧ ਹੈ, ਤੇ ਜੇ ਇਹਦਾ 10 ਕਿਲੋ ਦੁੱਧ ਵੀ ਲਾਈਏ 650 ਦਾ, ਅੱਜ ਜਮਾ ਦੁੱਧ ਛੱਡਣ ਵਾਲੇ ਤੱਕ ਦੁੱਧ ਦਿੰਦੀ ਹੈ।
70 ਰੁਪਏ ਲੱਗਦਾ ਹੈਗਾ। ਛੱਡਣ ਨੂੰ ਜੀ ਨਹੀਂ ਕਰਦਾ ਵੀ ਇੰਨੇ ਰੁਪਏ ਦੇਖ ਕੇ।
ਹਾਂ, ਤੂੰ ਦੇਖ ਵੀ ਸਿੱਧੇ ਹੀ ਇਹਨੇ ਮਤਲਬ ਮੰਨ ਲਾ ਦੁੱਧ ਦੇ ਵਿੱਚੋਂ 600 ਰੁਪਏ ਘਟਾ ਦੇਣਾ ਐਵਰੇਜ ਜਿਹੜੇ ਫਾਰਮ ਦੀ ਪੈਂਦੀ ਹੈ 58-60 ਰੁਪਏ ਪੈਂਦੀ ਹੈ ਨਾ ਸੱਜਰ ਤੋਕੜਾਂ ਦੀ, ਤਾਂ ਮੰਨ ਲਓ ਵੀ ਇਹਨੇ 60 ਰੁਪਏ ਦੇ ਹਿਸਾਬ ਨਾਲ ਹੀ ਲੱਗ ਗਏ ਜਦੋਂ 8-9 ਕਿਲੋ ਦੁੱਧ ਜਿਹੜਾ ਇਹਨੇ 4.5 475 ਦਾ 500 ਦਾ ਦੁੱਧ ਇਹਨੇ ਘਟਾ ਦੇਣਾ।
ਘਟਾ ਦੇਣਾ, ਘਟਾ ਦੇਣਾ,
ਠੀਕ ਹੈ, ਤੇ ਹੁਣ ਇਸੇ ਕਰਕੇ ਇਹਨਾਂ ਨੂੰ ਛੱਡੀ ਜਾਂਦੇ। ਐਤਕੀ ਕੋਸ਼ਿਸ਼ ਇਹੀ ਕਰੂੰਗਾ ਮੈਂ ਵੀ 70 ਦਿਨ ਪਹਿਲਾਂ ਛੱਡਾਂ ਤੇ ਨਾਲੇ 70 ਦਿਨ ਪਹਿਲਾਂ ਤੁਹਾਨੂੰ ਚਵਾਈ ਕਰਕੇ ਛੱਡਾਂ। ਠੀਕ ਹੈ, ਵੀ ਹੱਥ ਨੇ ਦਿਖਾਤੀ ਪਹਿਲਾਂ ਵੀ ਖਾਲੀ ਕਰਤੀ, ਦੂਜੇ ਡੰਗ ਚੱਲ ਅਲਟੀਮੇਟ ਆਪ ਹੀ ਲੱਗ ਜੂ ਵੀ ਇੱਕ ਡੰਗ ਇੰਨਾ ਦਿੰਦੀ, ਇੱਕ ਡੰਗ ਇੰਨਾ ਦਿੰਦੀ ਹੈ।
ਸਹੀ ਗੱਲ ਆ।
ਤਾਂ ਉਹ ਕਰਕੇ ਮੇਰੇ ਇਰਾਦੇ ਆ ਵੀ ਹੁਣ ਚਵਾਈ ਇਹਨਾਂ ਨੂੰ ਦਿਖਾ ਕੇ ਪੰਮਾਂ ਦੀ ਇੱਕ ਡੰਗ ਆਪਾਂ ਪਾਲੀ ਪਹਿਲਾਂ ਇਹਦੀ ਆਪਾਂ ਇੱਕ ਡੰਗ ਚਵਾਈ ਦਿਖਾਈ ਸੀ ਉਦੋਂ ਮਗਰ ਘਰੇ, ਮੈਂ ਕਿਹਾ ਵੀ ਦੇਖੋ ਇੱਕ ਡੰਗ ਦੁੱਧ ਚੋਂਦੇ ਹੁੰਦੇ ਸੀ, ਇੱਕ ਡੰਗ ਦੁੱਧ ਇਹ ਦੇ ਲਾ ਇੱਕ ਦਿਨ ਤਾਂ ਖਾਲੀ ਕਰਤੀ 9 ਕਿਲੋ ਦੁੱਧ, ਤੇ ਦੂਜੇ ਦਿਨ ਫੇਰ ਪਾਈਆ ਵੱਧ ਦਿੱਤਾ, ਪਾਈਆ ਵੱਧ ਦਿੱਤਾ, ਦਾਣਾ ਘਟਣ ਦੇ ਨਾਲ 2 ਦਿਨ ਟੁੱਟ ਕੇ ਇਹ 11 ਕਿਲੋ ਤੇ ਨਾਰਮਲੀ ਫੇਰ ਤੁਰ ਪਈ।
ਹਾਂ, ਠੀਕ ਹੈ, ਸਹੀ ਗੱਲ ਆ। ਮੰਨ ਕੇ ਚਲੋ ਬਰੀਡ ਵਾਲਿਆਂ ਥੋੜੇ
ਹਾਂ ਵੀ ਇਹਦੀ ਵੀ ਤੁਸੀਂ ਮਿਲਕਿੰਗ ਆ ਜਿਹੜੀ ਲੈਬ ਚਵਾਈ ਤੋਕੜ ਦੀ ਦੇਖ ਸਕਦੇ ਆ। ਨਾਲੇ ਇਹ ਸਿਰਫ 2 ਮਹੀਨੇ ਪਹਿਲੇ ਮਤਲਬ ਛੱਡਣ ਲੱਗ ਗਏ ਸੀ, 47 ਕੁ ਦਿਨ ਪਹਿਲਾਂ ਰਹਿੰਦੇ ਰਹਿੰਦੇ ਦੁੱਧੋਂ ਟੂਬਾਂ ਭਰਾ ਕੇ ਛੱਡੀ ਸੀ। ਇਵੇਂ ਕਰੀ ਇਹ ਹੈ।
ਠੀਕ ਹੈ।
ਹੁਣ ਇੱਕ ਨਾਲ ਹੁਣ ਇੱਕ ਦਿਨ ਮੈਂ ਹੋਰ ਦਿਖਾਉਣਾ ਵੀ ਇੱਕ ਨਾਲ ਹੁਣ ਇਹ ਹੈ, ਇਹ ਵੀ ਮੱਝ ਦੇਖੋ ਇਹ ਦੀ ਵਧੀਆ। ਐਤਕੀ ਪਹਿਲਾਂ ਨਾ ਆਪਾਂ ਦਾਣਾ ਦੂਣਾ ਨਹੀਂ ਘਟਣ ਦਿੱਤਾ, ਜਿਵੇਂ ਪਹਿਲਾਂ ਦਾਣਾ ਘਟਣ ਲੱਗ ਜਾਂਦੇ ਨਾ ਪਸ਼ੂਆਂ ਦਾ।
ਠੀਕ ਹੈ। ਐਨੀ ਲਿੱਸੀ ਵੀ ਨਹੀਂ ਮੰਨ ਕੇ ਚੱਲ।
ਹਾਂ ਵੀ ਪੂਰੀ ਐ ਵਧੀਆ ਸਰੀਰ ਦੀ ਫਿੱਟ ਟੂ ਫਿੱਟ ਹੈ, ਤਾਂ ਜਦੋਂ ਨੂੰ ਸੂਣਾ ਉਦੋਂ ਤਾਂ ਬਹੁਤ ਰਾਜੀ ਹੋ ਜੂ।
ਹਾਂ।
ਅੱਜ ਇਹਦੇ ਮਤਲਬ ਮੰਨ ਲਾ ਉਹਦੇ ਨੂੰ ਇਹਦੇ 2 ਦਿਨ ਜ਼ਿਆਦਾ ਘਟ ਗਏ, ਇਹਦੇ ਅੱਜ 10 ਤੋਂ 11 ਦਿਨ ਘੱਟ ਹੈ, ਠੀਕ ਹੈ, 3 ਮਹੀਨਿਆਂ ਦੇ ਜਿਹੜੇ ਸੂਣ ਦੇ ਵਿੱਚ ਅੱਜ ਇਹਦੇ 79 80 ਦਿਨ ਰਹਿ ਗਏ, ਐ ਮੰਨ ਬਸ 80 ਦਿਨ ਹੀ।
ਠੀਕ ਹੈ।
ਹੁਣ ਆਪਾਂ 70 ਦਿਨਾਂ ਤੱਕ ਡਰਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਤੇ ਮੇਰੇ ਇਰਾਦੇ ਆ ਵੀ 70 ਦਿਨਾਂ ਤੱਕ ਆਪਾਂ ਇਹਨਾਂ ਦਾ ਭਾਵੇਂ ਇੱਕ ਟਾਈਮ ਕਰ ਲਈਏ, ਇਹਨਾਂ ਦਾ ਦੁੱਧ ਦਿਖਾਈਏ ਵੀ 6 ਕਿਲੋ 8 ਕਿਲੋ 10 ਕਿਲੋ ਜਿੰਨਾ ਵੀ ਦਿੰਦੀਆਂ ਹੁਣ ਦੁੱਧ, ਤੇ ਨਾਲੇ ਖੁਰਾਕ ਦੇ ਹਿਸਾਬ ਦੇ ਨਾਲ, ਠੀਕ ਹੈ, ਵੀ ਕਿਉਂਕਿ ਯਾਰ ਦੋਸਤ ਚੱਲ ਆਉਂਦਾ ਪਤਾ ਹੀ ਹੁੰਦਾ ਹਨਾ ਵੀ ਖੁਰਾਕ ਵੀ ਬੰਦ ਦੇ ਨਾਲ, ਕਿਉਂਕਿ ਆਪਾਂ ਕਿਲੋ 1.5 ਕਿਲੋ ਤਾਂ ਆਪਾਂ ਨੂੰ ਪਾਉਣੀ ਪਊ, ਠੀਕ ਹੈ, ਕਿਉਂਕਿ ਜਿੰਨਾ ਟਾਈਮ ਚੋਵਾਂਗੇ ਹੁਣ ਪਾਈ ਅੱਧਾ ਕਿਲੋ ਤਾਂ ਆਪਾਂ ਚਾਟ ਵੇਲੇ ਪਾ ਦੇਣਾ ਦਾਣਾ, ਤੇ ਪਾਈ ਅੱਧਾ ਕਿਲੋ ਉਸ ਵੇਲੇ ਪੈਂਦਾ, ਅੱਧਾ ਕਿਲੋ ਮੰਨ ਦੋਨੇ ਟਾਈਮਾਂ ਦਾ ਚਾਟ ਵੇਲੇ, ਤੇ ਕਿਲੋ ਕਿਲੋ ਦਾਣਾ ਹੁਣ 2.5 ਕਿਲੋ ਦਾਣਾ ਮੰਨ ਲਾ ਦੋਨੇ ਟਾਈਮ ਦਾ, ਤੇ ਦੁੱਧ ਇਹ ਵੀ ਹੁਣ 10 ਕਿਲੋ ਤੋਂ ਪਾਰ ਆ ਇਹਦਾ।
ਸਹੀ ਗੱਲ ਆ। ਸਹੀ ਗੱਲ ਆ। ਪਾਈ ਜਾਂਦੀ ਹੈ। ਹਾਂ, ਪਾਇਆ ਅੱਧਾ ਕਿਲੋ। 2.5 ਕਿਲੋ ਦਾਣਾ। ਮੰਨ ਕੇ ਚੱਲ 2.5 ਕਿਲੋ ਦਾਣੇ ਨਾਲ ਫਿਰ ਵੀ 10 ਕਿਲੋ ਦੁੱਧ ਦਈ ਜਾਂਦੀ ਹੈਗੀ।
ਹਾਂ ਦੁੱਧ ਫੇਰ ਵੀ ਇਹਦਾ 10 ਕਿਲੋ ਤੋਂ।
ਮੰਨ ਕੇ ਚੱਲ ਫਿਰ ਜੇ ਡਰਾਈ ਕਰਨੀ ਫਿਰ ਤਾਂ ਕਰਾਂ ਬੰਦ ਕਰਨੀ ਪਊਗੀ।
ਹਾਂ ਬਿਲਕੁਲ ਬਿਲਕੁਲ।
ਹਾਂ, ਫੇਰ ਹੀ ਡਰਾਈ ਹੋਊਗੀ।
ਉਹ ਕੱਟੇ ਕੁੱਟੇ ਜੇ ਕੱਢ ਹੀ ਦਿਓ ਸਾਰੇ, ਓਏ ਹੁਣੀ ਲਾ ਕੇ ਨਾਲ ਕੱਟੇ ਕੁੱਟੇ ਕੱਢ ਦੋ ਸਾਰੇ, ਤੇ ਫੇਰ ਹਾਂ ਵੀ ਫੇਰ ਡਰਾਈ ਹੋ ਗਈ ਇਹ, ਠੀਕ ਹੈ। ਇਹ ਸੈਟਮ ਹੈ। ਇਹਨੂੰ ਇਸ ਵੇਲੇ ਪਤਾ ਨਹੀਂ ਕੀ ਤੰਗ ਹੁੰਦੀ ਹੈ, ਦੂਜੀਆਂ ਦੀਆਂ ਧਾਰਾਂ ਨੂੰ ਘੰਟਾ ਪਹਿਲੀ ਰਿੰਗਣ ਲੱਗ ਜਾਂਦੀ ਹੈ, ਠੀਕ ਹੈ। ਵੀ ਸਭ ਤੋਂ ਪਹਿਲਾਂ ਮੈਨੂੰ ਚੋ ਹੁਣ ਪੂਰਾ ਡਾਟ ਪਾਈ ਬੈਠੀ ਹੈ। ਇਹਦੇ ਨਾਲ ਵਿਚਾਰੀ ਨਾਲ ਧੱਕਾ ਹੋਇਆ। 12 ਤਰੀਕ ਨੂੰ ਆਪਾਂ ਰੀਲ ਪਾਈ, ਚੈੱਕ ਕਰਾਈ ਤਜਿੰਦਰ ਤੋਂ, ਤਜਿੰਦਰ ਕਹਿੰਦਾ ਵੀਰੇ ਬੱਚਾ ਤਾਂ ਉੱਪਰ ਆਇਆ ਪਿਆ। ਮੈਨੂੰ ਐਂ ਸੀ ਵੀ ਖਾਲੀ ਆ, ਤੇ ਐਂ ਜੇ ਵੀ ਸੀਗਾ ਖਾਲੀ ਦਾ ਯਕੀਨ ਐਂ ਹੋਊਗਾ ਇਹ ਤਾਰਾਂ ਦਿੰਦੀ ਸੀ ਯਾਰ 22 ਦਿਨਾਂ ਬਾਅਦੋਂ ਬਰੀਕ।
ਸਹੀ ਗੱਲ ਆ।
ਤੇ ਮੈਂ ਕਿਹਾ ਯਾਰ ਤਜਿੰਦਰ ਫਿਰ ਦੁੱਧ ਤਾਂ ਛੱਡਣ ਵਾਲਾ ਸੀ, ਮੈਂ ਕਿਹਾ ਤਾਂ ਸੂਣ ਵਾਲੀ ਆ ਵੀ ਜਾਂ ਤਾਂ ਚੈੱਕ ਕਰਕੇ ਦੇਖੋ ਯਾਰ ਹੁਣ ਹਨਾ, ਵੀ ਘੋਲ ਘੋਲ ਤੇ ਲੰਘਾ ਦਿੰਦੇ ਆ ਵੀ ਗਰਮੀ ਆ ਗਰਮੀ ਆ, ਵੀ ਜੇ ਬੋਲ ਪਈ ਤਾਂ ਠੀਕ ਹੈ। ਜਦੋਂ ਉਹੀ ਗੱਲ 12 ਤਰੀਕ ਨੂੰ ਦੁੱਧ ਚੋਣੋਂ ਹਟੇ, 18 ਤਰੀਕ ਨੂੰ ਲਾਸਟ ਵਾਰੀ ਦੁੱਧ ਕੱਢਤਾ, ਤਿੰਨ ਚਾਰ ਦਿਨਾਂ ਬਾਅਦੋਂ, 5 7 6 7 ਡੰਗਾਂ ਬਾਅਦੋਂ ਮੰਨ ਲਓ ਇੱਕ ਵਾਰੀ ਖਾਲੀ ਕਰਤੀ।
ਠੀਕ। ਠੀਕ ਹੈ।
ਜਦੋਂ ਖਾਲੀ ਕਰਕੇ ਬਸ ਉਦੋਂ ਬਾਅਦ ਨਹੀਂ ਚੋਈ, ਤੇ 4 ਤਰੀਕ ਨੂੰ ਇਹਨੇ ਬੱਚਾ ਦਿੱਤਾ ਸੀਗਾ, ਸਾਰੇ ਤੁਸੀਂ ਵੀਡੀਓ ਵੀ ਦੇਖ ਸਕਦੇ ਆ, ਠੀਕ ਆ। ਐਂ ਵਿਚਾਰੀ ਨੇ ਲਿੱਸੀ ਨੇ। ਤੇ ਅੱਗੇ ਦੁੱਧ ਸੀਗਾ, ਹਾਂ ਇਹਨੇ ਪਹਿਲੇ ਸਾਲ ਬਹੁਤ ਤਕੜਾ ਰਿਕਾਰਡ ਕਰਾਇਆ ਸੀ। ਪਹਿਲੇ ਸਾਲ ਇਹਨੇ ਸਿੱਧਕ ਡੇਅਰੀ ਫਾਰਮ ਵਾਲੇ ਦੇ 15.5 ਕਰਾਇਆ ਸੀ, ਤੇ ਆਪਣੇ ਵਾਲਿਆਂ ਤੇ ਮੁੜ ਕੇ ਨਾਲ ਤਾਂ ਮੇਰੇ ਵਾਲੇ ਵੀ ਚੱਲੀ ਜਾਂਦੇ ਪੇਜ ਦੋਨੇ। ਫਿਰ ਬਾਅਦ ਦੇ ਵਿੱਚ ਆਪਣੇ ਵਾਲੇ ਪੇਜਾਂ ਤੇ ਇਹਨੇ ਕਰਾਇਆ 16.5 ਰਿਕਾਰਡ। ਫਿਰ ਦੂਜੇ ਸਾਲ ਇਹਦਾ ਮਰ ਗਿਆ ਕੱਟਾ, ਠੀਕ ਹੈ।
ਠੀਕ ਹੈ।
ਤੇ ਉਦੋਂ ਬਾਅਦ ਮਤਲਬ ਕੱਟੇ ਤੋਂ ਬਾਅਦ ਥੋੜ੍ਹਾ ਜਿਹਾ ਜਾਣੀ ਕਿ ਵੀ ਇਹਨੇ ਪਹਿਲਾਂ ਹੈਰਾਨ ਕੀਤਾ 10 ਕੁ ਦਿਨ, ਫਿਰ ਉਹ ਮਾਨ ਸੀਗਾ ਮੁੰਡਾ, ਉਹ ਖੜਾ ਖੜੂ ਕੇ ਗਿਆ ਇਹਨੂੰ, ਫਿਰ ਇਹਨੇ ਦੁੱਧ ਦਿੱਤਾ 19 ਕਿਲੋ। ਤੇ ਐਤਕੀ ਦੁੱਧ ਦੀ ਉਮੀਦ ਸੀਗੀ ਵੀ ਐਤਕੀ ਘੱਟੋ ਘੱਟ 24-25 ਕਿਲੋ ਵੀ ਦੁੱਧ ਦੇ ਸਕਦੀ ਸੀ। ਆਰਡਰ ਊਡਰ ਬੜਾ ਜ਼ਿਆਦਾ ਟਾਇਟ ਤੇ ਸੋਹਣਾ, ਮਤਲਬ ਜਦੋਂ 19-20 ਕਿਲੋ ਜਿਹੜੀ ਝੋਟੀ ਆਮ ਐਡੇ ਆਰਡਰ ਤੋਂ ਕੱਢ ਦਿੰਦੇ ਸੀ, ਐਤਕੀ ਆਰਡਰ ਮਤਲਬ ਉਵੇਂ ਖੁੱਲੇ ਨਹੀਂ। ਤੇ ਨਹੀਂ ਮੰਨ ਲਾ ਹਜੇ ਇਹ ਜੇ ਸਹੀ ਟਾਈਮ ਤੇ ਆਪਾਂ ਵਧੀਆ ਸਰੀਰ ਬਣਾ ਕੇ ਸਮਾਉਂਦੇ, ਇੱਕ ਗਿੱਠ ਜਿਹੜਾ ਚੱਡਾ ਸੀ ਇਹਦਾ ਹੋਰ ਬਾਹਰ ਨੂੰ ਆਉਣਾ ਸੀ।
ਮੰਨ ਕੇ ਬਾਹਰ ਹੋਣਾ ਸੀਗਾ, ਮੰਨ ਕੇ ਫਿਰ ਹੈਗੀ ਸੀ ਉਮੀਦ 25 ਕਿਲੋ ਤੈਨੂੰ।
ਹਾਂ ਬੀਬੀ ਇਹਦੇ ਉੱਤੇ ਚੱਲ 25 ਵੀ ਛੱਡ ਚੱਲ ਆਏ ਸੀ, ਜਦੋਂ 19 ਕੱਢਿਆ ਇੱਥੇ ਵੀ 21-22 ਲੀਟਰ ਤੇ ਮੌਜ ਨਾਲ ਜਾਂਦੇ, ਠੀਕ ਹੈ।
22 ਲੀਟਰ ਤੇ ਹੈਗੀ ਸੀ ਉਮੀਦ।
ਤੇ ਫਿਰ ਕਿੱਥੇ ਆਪਾਂ ਦੇਖ ਲਾ ਉਹਦਾ ਕਰਕੇ ਦਿਨ ਵੀ ਲੇਟ ਹੋਣ ਕਰਕੇ ਜਦੋਂ ਛੱਡਣ ਦੇ ਵਿੱਚ ਇਹਨੂੰ 18-20 ਦਿਨ ਹੀ ਮਿਲੇ ਆ, ਤੇ ਜਿਹੜੀ ਬੌਲੀ ਬਣਾਉਣੀ ਸੀ ਇਹਨੇ 2-1.5 ਮਹੀਨਾ ਪਹਿਲਾਂ ਬਣਾਉਣ ਲੱਗ ਜਾਂਦਾ ਪਸ਼ੂ ਹਨਾ, ਬੌਲੀ ਦੇ ਨਾਲ ਨਾਲ ਫਿਰ ਪ੍ਰੋਬਲਮ ਆਈ।
ਹਾਂ,
ਫਿਰ ਇਹਨੇ ਦੁੱਧ ਦਾ ਦੇਖ ਲਾ, ਊਂ ਕੋਈ ਪ੍ਰੋਬਲਮ ਨਹੀਂ ਆਈ ਵਿਚਾਰੀ ਨੂੰ, ਪਰ ਜਿਹੜਾ ਦੁੱਧ ਆ ਹੁਣ ਦੁੱਧ ਇਹਦਾ 14-14.5 ਕਿਲੋ ਹੋਊਗਾ।
ਸਹੀ ਗੱਲ ਆ।
ਤੇ ਜਿੱਦੇ ਮਤਲਬ ਮੰਨ ਲਾ ਜਿਵੇਂ ਹੁਣ ਆਹ ਲੇਟੀ 2-4 ਦਿਨ ਕਣਗਾਈਆਂ ਪੈ ਗਈਆਂ, ਲੇਟੀ ਲੂਟੀ ਜਿੰਨੀ ਬਣਾਈ ਹੈ ਨਾ, ਤੇ ਹੁਣ ਜਾ ਕੇ ਬਸ ਇਹਦਾ ਇੰਨਾ ਕੁ ਦੁੱਧ ਹੋਊ, ਤੇ ਜਦੋਂ ਵਧੀਆ ਸਾਂਭਣ ਲੱਗ ਜਾਈਏ ਤੇ ਉਹ ਜਿਹਾ ਅੱਧਾ ਕਿਲੋ ਹੋਰ ਵੱਧ ਦੇ ਦੂ ਬਸ।
ਹੂੰ।
ਇਹੀ ਚੱਕਰ ਹੈ, ਇਹਦੀ 15 ਕਿਲੋ ਮੰਨ ਲਓ ਵੀ ਇਹਦੀ 15 ਕਿਲੋ ਦੀ ਹੈ ਬਸ, ਗੱਲ ਖਤਮ।
ਸਹੀ ਸਹੀ ਗੱਲ ਆ।
ਠੀਕ ਹੈ ਤਾਂ
ਮੰਨ ਕੇ ਚੱਲ ਬੱਚੇ ਪਿੱਛੋਂ ਹੋ ਗਈ ਇਹ ਖਰਾਬ।
ਹਾਂ ਬਿਲਕੁਲ ਹੌਲੀ ਹੁਣ।
ਨਹੀਂ, ਉਮੀਦ ਬਹੁਤ ਵੱਡੀ ਸੀ ਇਹਦੀ।
ਹਾਂ, ਆਦੇ ਆਪਣੇ ਨਾਲ ਇੱਧਰ ਕਰਤਾ ਕੱਟਾ ਵੀ ਬਾਹਰ ਆ। ਹੁਣ ਮੂਹਰੇ ਆ ਸੂਣਗੀਆਂ, ਆ ਜੋ ਕਿ ਸੂਈ ਵੀ ਆ 14.5 ਤੇ ਸੀ, ਤੇ ਇਹਦੇ ਉਦੋਂ ਮਟੈਰ ਨਹੀਂ ਆ ਗਈ ਜਿਹੜੇ ਡਾਕਟਰ ਨੇ ਸਿਲਾਈ ਮਾਰੀ ਸੀ, ਦੁੱਧ ਦੁੱਧ ਰੋਕਿਆ, ਫੇਰ ਵੀ ਜਾ ਕੇ ਇੱਕ ਥਾਂ 'ਚ ਦਾ ਦੁੱਧ ਕਿਲੋ ਘੱਟ ਹੈ ਉਹਦਾ, ਚੱਲ ਦਵਾਈ ਚੱਲੀ ਜਾਂਦੀ ਹੈ ਹੋਮੋਪੈਥਿਕ ਨਾਲ ਥੋੜਾ ਜਿਹਾ ਫਰਕ ਪੈ ਗਿਆ, ਲੋਟ ਕਰ ਲਈ ਹੈ ਨਾ।
ਹਾਂ ਹਾਂ, ਸਹੀ ਗੱਲ ਆ। ਹਾਂ।
ਤਾਂ ਮਤਲਬ ਹੁਣ ਦੁਬਾਰੇ ਚਵਾਈ ਕਰਾਉਣ ਦੇ ਇਰਾਦੇ ਸੀਗੇ, ਉਦੋਂ ਤਕਲੀਫ ਮੰਨਣ ਲੱਗੀ ਥਣ ਦੀ, ਫੇਰ ਹਿਲ ਚੱਲ ਕਰਨ ਲੱਗੀ ਉਹ ਆਪਾਂ।
ਹੁਣ ਪਿੰਦੀ ਇਹਦੇ ਹਲੇ ਕਿੰਨਾ ਦੁੱਧ ਆ ਹੁਣ?
ਹੁਣ ਇਹਦੇ ਥੱਲੇ ਹੋਊਗਾ 13.5 ਲੀਟਰ ਦੁੱਧ। ਹੁਣ ਇਹਦੀ ਚਵਾਈ ਕਰਾਵਾਂਗੇ। ਹੁਣ ਇਹ 14.5 ਤੋਂ ਮੁੜੀ ਆ ਯਾਰ, ਜਦੋਂ ਮਟੈਟਸ ਹੋਈ ਆ ਹਨਾ, ਦੁਬਾਰੇ ਫੇਰ ਮਟੈਟਸ ਹੋ ਗਈ, ਦੋ ਵਾਰੀ ਹੋ ਗਈ ਸੀ, ਉਹ ਵੀ ਇੱਕ ਥਣ ਦੇ ਕਾਰਨ ਹੀ।
ਠੀਕ ਹੈ। ਸਹੀ ਗੱਲ ਆ। ਮੰਨ ਕੇ ਚੱਲ ਮਸਟੈਟਕ ਨਹੀਂ ਦੁੱਧ ਘਟ ਗਿਆ ਹੁਣ ਤਾਂ।
ਹਾਂ, ਇਹਦੇ ਚ ਊਂ ਮਟੈਟਸ ਨਹੀਂ ਸੀ, ਇਹਦਾ ਜਦੋਂ ਸੂਈ ਆ ਨਾ, ਇਹਦਾ ਮੇਰੂ ਹੈ ਨਹੀਂ ਸੀ ਥਣ ਦੇ ਵਿੱਚ।
ਹੂੰ।
ਠੀਕ ਆ, ਜ਼ੋਰ ਲਾਇਆ, ਪਲਾਸਟਿਕ ਦੀ ਸਿਲਾਈ ਪਾ ਕੇ ਦੇਖੀ, ਫਿਰ ਐਂਡ ਕੀ ਹੱਲ ਸੀਗਾ ਵੀ ਬਲੇਡ ਮਾਰ ਕੇ ਸੁਰਾਖ ਬਣਾਉਣਾ ਪਊ।
ਠੀਕ ਆ ਵੀ। ਮੰਨ ਕੇ ਚੱਲ ਬਲੇਡ ਫਰਾਉਣਾ ਪਿਆ।
ਹਾਂ
ਮਜਬੂਰੀ ਬਣ ਗਈ ਬਸ।
ਹਾਂ, ਵੀ ਮਜਬੂਰੀ ਬਣ ਗਈ। ਊਂ ਚੱਡੇ ਦੀ ਬਹੁਤ ਸੋਹਣੀ ਆ, ਤੇ ਹੁਣ ਦੁੱਧ ਇਹਦਾ ਵੀ ਦਿਖਾ ਦਾਂਗੇ। ਹੁਣ 13.5 ਲੀਟਰ ਦੁੱਧ ਹੈ। ਹੁਣ ਦੁਬਾਰੇ ਇਹ ਥਣ ਤੋਂ ਤੇ ਖੜਨ ਲੱਗੀ ਨਾ, ਮੈਂ ਦਵਾਈ ਨਹੀਂ ਦੱਸਿਆ ਸੀ।
ਹਾਂ ਹਾਂ।
ਠੀਕ ਹੈ, CN ਆਹ ਪਤਾ ਨਹੀਂ ਕੀ ਨਾਂ ਜਾਂ ਭੁੱਲ ਕੇ, ਗਲਤ ਨਾ ਕਿਤੇ ਦੱਸਦੀ ਇੱਕ ਮਿੰਟ। ਤੇ CNS Pradeep, ਜਿਹੜੀ CNS ਦਿੱਤੀ ਉਹਦੇ ਨਾਲ ਫਿਰ ਇਹ ਦੁਬਾਰੇ ਤਕਲੀਫ ਹੋਈ ਚੱਕੀ ਗਈ, ਵਧੀਆ ਖੜ ਕੇ ਮਿਲਦੀ ਹੈ।
ਠੀਕ ਆ।
ਹਟ ਜਾ, ਹਟ ਜਾ, ਆਦੇ ਆ ਜਾਂਦੇ ਇਕੱਠੇ ਆਪਣੇ ਵਾਲੇ ਬਾਹਰ ਨੂੰ, ਮੈਂ ਦਿਖਾ ਹਟ ਆਦੇ ਹੁਣ ਇਹ ਪੂਰਾ ਮੱਥਰ ਲੱਗ ਗਿਆ, ਤੁਰਦਾ ਨਹੀਂ। ਦੇਖ ਕੱਦ ਦੇਖ ਲੈ, ਜੇ ਦੇਖਣ ਨੂੰ ਨਹੀਂ 2 ਸਾਲਾਂ ਦਾ ਕੱਟਾ ਲੱਗਦਾ ਹਨਾ।
ਦੇਖੋ ਜੀ।
ਆ ਦੇਖ ਜਾਂਦਾ ਨਾ ਚੜਦਾ। ਤੇ ਹੁਣ ਮੰਨ ਲੈ ਹਨਾ, ਤੇ ਹੁਣ ਮੰਨ ਲਾ ਦੇਖ ਲੈ ਇਹ
ਲੈ ਮਿੱਤਰੋ, ਦੋ ਕੱਟੇ ਆ ਤਿਆਰ ਨੇਗੇ।
ਮਾੜੇ ਬਾਹਰ ਆ ਕੇ ਪ੍ਰਸ਼ਾਸਨ ਨੂੰ ਇੱਕ ਵਾਰੀ ਟੱਚ ਕਰ ਲੈ, ਉਦੋਂ ਬਾਅਦ ਕਰ ਲਿਆ ਕਰ ਦੁਬਾਰੇ ਬਾਹਰ ਤੇ ਅੰਦਰ, ਅੰਦਰ ਵੀ ਐਂ ਕਰਨਾ ਪੈਂਦਾ। ਬਾਗੀ ਦੇ ਟੈਸਟੀਕਲ ਦੇਖ ਮਾੜੇ ਜਿਹੇ ਨੇੜੇ ਜਾ ਕੇ ਦੇਖ, ਅਗਲਾ ਕਹਿ ਦਿੰਦਾ ਕਈ ਵਾਰੀ ਨਾ ਪੁੱਟਦੇ ਸਿੱਧੇ ਤੋਂ ਆਪਾਂ ਦੇਖ ਕੇ ਉਹ ਕਰ ਲੈਣੇ। ਦੇਖ ਦਿਸ ਗਏ ਹੈ, ਬਹੁਤ ਵਧੀਆ।
ਹਾਂ,
ਤੇ ਆ ਜਾ ਇਹਦੇ ਵੀ ਦੇਖ ਲੈ ਟਾਰ ਜਾਂਦੇ ਹੁਣ ਲੱਤਾਂ ਜਿਹੀਆਂ ਚੱਕੀ ਬੈਠਾ, ਜੜਾਂ ਜੁੜਾਂ ਦੇਖ ਕਿੰਨੀਆਂ ਭਾਰੀਆਂ। ਠੀਕ ਹੈ, ਜਮਾਂ ਜਿੱਥੋਂ ਤੱਕ ਪੱਟ ਖੁੱਲੇ ਹੁੰਨੇ ਆ। ਹੁਣ ਜਾਣੀ ਕਿ ਯਾਰ ਇਹ ਬਸ ਹੁਣ ਗੇੜੇ ਗੂੜੇ ਭਾਲਦੇ ਆ ਵੀ ਗੇੜਾ ਗੂੜਾ ਦਵਾਓ।
ਮੰਨ ਕੇ ਗੇੜਾ ਦਵਾਉਣ ਨੂੰ ਟੱਪਦੇ ਆ ਹੁਣ।
ਹਾਂ, ਸਰੀਰ ਪੂਰੀ ਫੁਰਤੀ ਚੁਸਤੀ ਦੇ ਵਿੱਚ ਹੈ ਇਹਨਾਂ ਦੇ ਉਮਰ ਦੇ ਹਿਸਾਬ ਦੇ ਨਾਲ।
ਤਾਂ ਠੀਕ ਆ ਜੀ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ। ਤੇ ਇਹ ਸੀਗਾ ਜੀ ਆਪਣਾ ਫਾਰਮ Pindi Sidhu Farm 88। ਤਾਂ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਆਉਣ ਵਾਲੇ ਟਾਈਮ ਦੇ ਵਿੱਚ ਵੀ ਇਦਾਂ ਗੱਲਾਂ ਬਾਤਾਂ ਕਰਦੇ ਰਿਹਾ ਕਰਾਂਗੇ। ਵੀਡੀਓ ਕਿਵੇਂ ਲੱਗੀ ਅੱਜ ਵਾਲੀ ਇਹ ਵੀ ਦੱਸਿਓ, ਕਿਉਂਕਿ ਅਸੀਂ ਆਪ ਗੱਲਾਂ ਬਾਤਾਂ ਕਰਦੇ ਨੇ, ਵੀਡੀਓ ਜਿਹੜੀ ਸ਼ੂਟ ਕਰਨ ਦਾ ਦੇਖਿਆ ਸੀਗਾ ਵੀ ਆਪਾਂ ਗੱਲਾਂ ਬਾਤਾਂ ਕਰਦੇ ਵੀਡੀਓ ਬਣਾਵਾਂਗੇ।